ਨਵੇਂ ਸਾਲ ਤੇ ਸਾਰਿਆਂ ਨੂੰ ਖੁਸ਼ ਆਮਦੀਦ। ਭਾਵੇਂ ਪੁਰਾਣੇ ਬਹੁਤ ਸਾਰੇ ਸਾਲਾਂ ਦੀਆਂ ਪੁਰਾਣੀਆਂ ਗੱਲਾਂ, ਪੁਰਾਣੀਆਂ ਆਦਤਾਂ, ਪੁਰਾਣਾ ਸਾਰੀਆਂ ਖਬਰਾਂ ਉਹ ਉਹ ਲਗਾਤਾਰਤਾ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ, ਪਰ ਫਿਰ ਵੀ ਇੱਕ ਮੌਕਾ ਜਿਹਾ ਆਉਂਦਾ ਹੈ, ਜਿਵੇਂ ਕੱਟ ਆਫ ਡੇਟ ਹੁੰਦੀ ਹੈ, ਉਦੋਂ ਸਾਰਿਆਂ ਦਾ ਇੱਕ ਕਹਿਣ ਨੂੰ ਮਨ ਕਰਦਾ ਵੀ ਕੁਝ ਬਦਲੂਗਾ, ਕੁਝ ਉਸ ਤਰੀਕੇ ਨਾਲ ਚੱਲਾਂਗੇ। ਬਹੁਤ ਸਾਰੀਆਂ ਖਬਰਾਂ ਕੰਟੀਨਿਊਟੀ ਚ ਆਪਾਂ ਪੜ੍ਹਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ ਲਗਾਤਾਰਤਾ ਦੇ ਵਿੱਚ। ਜਿਵੇਂ ਮਿਸਾਲ ਦੇ ਤੌਰ ਤੇ ਕਿਸਾਨ ਅੰਦੋਲਨ ਨੂੰ ਗਿਆਰ੍ਹਵਾਂ ਮਹੀਨਾ ਲੱਗਣ ਵਾਲਾ, ਗਿਆਰਾਂ ਮਹੀਨੇ ਲਗਭਗ ਪੂਰੇ ਹੋ ਰਹੇ ਨੇ, ਔਰ ਇਸੇ ਢੰਗ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਪਏ ਹੋਏ ਨੇ, ਛੱਤੀ ਦਿਨ ਉਹਨਾਂ ਨੂੰ ਮਰਨ ਵਰਤ ਤੇ ਹੋ ਗਏ ਉਸ ਲੈਵਲ ਤੇ। ਔਰ ਇੱਕ ਹੋਰ ਕੰਪਿਊਟਰ ਅਧਿਆਪਕ ਸੰਗਰੂਰ ਦੇ ਵਿੱਚ ਮਰਨ ਵਰਤ ਤੇ ਬੈਠ ਗਿਆ, ਜਿਹਨੂੰ ਦਸਵਾਂ ਦਿਨ ਹੋ ਗਿਆ, ਜਿਹਨੂੰ ਉਸ ਕਰਕੇ ਇਹ ਜਿਹੜਾ ਇੱਕ ਦੌਰ ਇਸ ਲੈਵਲ ਦੇ ਉੱਤੇ ਚੱਲੂਗਾ। ਜੋਨੀ ਸਿੰਗਲਾ ਉਹਨਾਂ ਦਾ ਨਾਂ ਹੈ ਕੰਪਿਊਟਰ ਅਧਿਆਪਕ ਦਾ। ਉਹਨਾਂ ਨੇ ਵੀ ਪਹਿਲਾਂ ਕਿਹਾ ਸੀ ਵੀ ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਅਸੀਂ ਐਸੇ ਰਸਤੇ ਦੇ ਉੱਤੇ ਫਿਰ ਚੱਲ ਪਾਵਾਂਗੇ। ਦੂਜੀ ਗੱਲ, ਪੋਲਿਟਿਕਸ ਦੇ ਵਿੱਚ ਹੋਰ ਵੀ ਉਤਰਾਅ ਚੜ੍ਹਾਅ ਬਹੁਤ ਆਉਂਦੇ ਨੇ। ਪੁਲਿਸ ਨੇ ਆਪਣੇ ਤਰੀਕੇ ਦੇ ਨਾਲ ਆਪਣੀ ਕਾਰਗੁਜ਼ਾਰੀ ਦੱਸਤੀ ਹੈ ਪਿਛਲੇ ਸਾਲ ਦੀ ਕਿ ਅਸੀਂ ਜਿਸ ਢੰਗ ਦੇ ਨਾਲ ਜਿੰਨਾ ਫੈਸਲਾ ਕੀਤਾ, ਪੰਜ ਸੌ ਉਨਾਹਠ ਅਸੀਂ ਫੜ ਲਏ ਨੇ ਗੈਂਗਸਟਰ, ਬਾਰਾਂ ਹਜ਼ਾਰ ਤੋਂ ਉੱਪਰ ਨਸ਼ਾ ਤਸਕਰ ਫੜ ਲਏ ਨੇ, ਹੋਰ ਸਾਰੇ ਕਿਤੇ ਲਾਅ ਐਂਡ ਆਰਡਰ ਦੇ ਕੇਸਾਂ ਦੇ ਵਿੱਚ ਅਸੀਂ ਬੇਹੱਦ ਜ਼ਿਆਦਾ ਰਿਕਵਰੀਆਂ ਕੀਤੀਆਂ ਨੇ। ਉਹ ਸਾਰਾ ਕੁਝ ਦੱਸਤਾ ਉਹਨਾਂ ਨੇ, ਆਪਣੀ ਕਾਰਗੁਜ਼ਾਰੀ ਦੱਸੀ ਹੈ। ਸਰਕਾਰ ਕਦੇ ਵੈਸੇ ਆਪਣੇ ਕਾਰਗੁਜ਼ਾਰੀ ਸਾਰੀਆਂ ਗੱਲਾਂ 'ਚ ਦੱਸ ਦੇਗੀ, ਕਿੰਨੀਆਂ ਸੀਟਾਂ ਸੀ, ਕਿੰਨੀਆਂ ਚੋਣਾਂ ਜਿੱਤੀਆਂ, ਕਾਹਦੇ 'ਚ ਕੀ ਆਇਆ, ਕਾਹਦੇ 'ਚ ਕੀ ਆਇਆ। ਇਹ ਪ੍ਰਾਪਤੀਆਂ ਦੱਸਣ ਦਾ ਇੱਕ ਤਰੀਕਾ ਹੈ ਸਾਰਿਆਂ ਕੋਲੇ ਵੀ ਸਾਲ 'ਚ ਅਸੀਂ ਇਹ ਕੀਤਾ। ਪਰ ਸਧਾਰਨ ਨਵਾਂ ਸਾਲ ਸਧਾਰਨ ਬੰਦਿਆਂ ਲਈ ਕਿਉਂ ਜਾਏਗਾ? ਇੱਕ ਤਾਂ ਇਹ ਨਵੇਂ ਸਾਲ ਦੇ ਵਿੱਚ ਹੀ ਇਹ ਅੰਦੋਲਨ ਪੈਰ ਰੱਖ ਰਹੇ ਨੇ, ਇਹ ਕੰਟੀਨਿਊ ਰਹਿਣਗੇ ਜਾਂ ਇਹਨਾਂ ਨਾਲ ਗੱਲਬਾਤ ਹੋਏਗੀ ਜਾਂ ਗਵਰਨਮੈਂਟਾਂ ਦਾ ਕੋਈ ਐਟੀਟਿਊਡ ਬਦਲੇਗਾ ਜਾਂ ਕੁਝ ਅਸੀਂ ਆਪਣੀਆਂ ਆਦਤਾਂ ਬਦਲਾਂਗੇ। ਪੰਜਾਬ ਦੇ ਵਿੱਚ ਜਿਹੜੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਨਾਲ ਜੂਝ ਰਹੇ ਨੇ ਲੋਕ, ਪਹਿਲੀ ਗੱਲ ਇਹ ਕਿ ਪੰਜਾਬ ਦੇ ਵਿੱਚ ਪੰਥਕ ਸੰਕਟ ਪੋਲੀਟੀਕਲੀ ਇਸ ਢੰਗ ਦਾ ਛਾਇਆ ਹੋਇਆ ਹੈ। ਐਸੇ ਹੁਣੇ ਅਜੇ ਇੱਕਾ ਦੁੱਕਾ ਦਿਨਾਂ ਦੇ ਵਿੱਚ ਇੱਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ, ਜਥੇਦਾਰ ਅਕਾਲ ਤਖਤ ਦਾ ਦੋ ਦਸੰਬਰ ਦਾ ਫੈਸਲਾ, ਇਹਨਾਂ ਦੇ ਵਿੱਚ ਤਾਲਮੇਲ ਕਿਵੇਂ ਬੈਠੇਗਾ, ਕਿਹਾ ਜਾ ਹੋਏਗਾ ਜਾਂ ਲਗਾਤਾਰ ਉਹੀ ਚੀਜ਼ਾਂ ਚੱਲਦੀਆਂ ਆਉਣਗੀਆਂ ਜਿਹੜੀਆਂ ਦੋ ਹਜ਼ਾਰ ਬਾਈ ਤੋਂ ਲਗਾਤਾਰ ਚੱਲ ਰਹੀਆਂ ਨੇ ਇੱਕ ਤਰੀਕੇ ਦੇ ਨਾਲ, ਜਿਹੜਾ ਅੰਦਰੂਨੀ ਵਿਵਾਦ। ਇਸੇ ਲਈ ਆਮ ਆਦਮੀ ਪਾਰਟੀ ਜਿਹੜੀ ਸੱਤਾ ਚ ਆਈ ਸੀ, ਇਹ ਕਹਿ ਕੇ ਬਦਲਾਅ ਲਿਆਵਾਂਗੇ, ਸ਼ਹੀਦ ਭਗਤ ਸਿੰਘ, ਡਾਕਟਰ ਅੰਬੇਦਕਰ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ, ਸਾਰਾ ਕੁਝ ਐਂਟੀ ਕਰਪਸ਼ਨ ਦੇ ਮਾਮਲੇ ਦੇ ਉੱਤੇ ਆਈ ਸੀ, ਔਰ ਉਹਦੇ ਜੋ ਹਾਲਾਤ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਰਹੇ ਹੋ, ਅਗਲੇ ਸਾਲ ਚ ਬਦਲ ਜਾਣਗੇ ਕੋਈ?
ਔਰ ਕਿੰਨੇ ਕੁ ਬਦਲ ਜਾਣਗੇ ਜਾਂ ਕਿਉਂ ਬਦਲ ਜਾਣਗੇ, ਕੀ ਉਹਦੇ ਪਿੱਛੇ ਰਾਜ ਹੋਏਗਾ, ਕਿਉਂਕਿ ਉਸੇ ਤਰੀਕੇ ਨਾਲ ਚੱਲਦੀ ਹੈ। ਔਰ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੋ, ਅੱਜ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਤਨੀ, ਜਿਹੜੀ ਖਬਰਾਂ ਛਪੀਆਂ ਨੇ, ਉਹ ਇਕੱਤੀ ਦਸੰਬਰ ਨੂੰ ਇੱਕ ਮੰਦਿਰ ਦੇ ਵਿੱਚ ਜਾ ਕੇ ਉਹਨਾਂ ਨੇ ਪੁਜਾਰੀਆਂ ਤੇ ਗ੍ਰੰਥੀਆਂ ਦਾ ਸਨਮਾਨ ਯੋਜਨਾ ਸ਼ੁਰੂ ਕਰ ਦਿੱਤੀ ਹੈ ਰੌਲੇ ਰੱਪੇ ਦੇ ਵਿੱਚ, ਹਾਲਾਂਕਿ ਉਹਦਾ ਵਿਰੋਧ ਵੀ ਹੋ ਰਿਹਾ। ਇਹਦਾ ਮਤਲਬ ਉਹ ਸਾਰੇ ਕਿਤੇ ਸਰਕਾਰੀ ਖਜ਼ਾਨੇ ਚੋਂ ਪੈਸੇ ਇਹਨੂੰ ਵੀ ਦਿਓ, ਇਹਨੂੰ ਵੀ ਦਿਓ, ਵੋਟਾਂ ਕਿਵੇਂ ਲੈਣੀਆਂ ਨੇ, ਜਿਹੜਾ ਗਰੰਟੀਆਂ ਦੇ ਨਾਂ ਤੇ ਪੋਲਿਟਿਕਸ ਕਿਵੇਂ ਕਰਨੀ ਹੈ, ਜਿਹੜਾ ਪਾਰਟੀਆਂ ਦਾ ਮਿਜਾਜ ਹੈ ਉਸ ਪਾਸੇ ਵੱਲ ਨੂੰ ਜਾ ਰਹੀ ਹੈ ਚੀਜ਼। ਇਸੇ ਢੰਗ ਦੇ ਨਾਲ ਜਿਹੜੇ ਬਾਕੀ ਦੇ ਮੁੱਦੇ ਲਗਾਤਾਰਤਾ ਦੇ ਵਿੱਚ ਬਣੇ ਹੋਏ ਨੇ, ਪੰਜਾਬ ਦਾ ਪਾਣੀ ਮੁੱਕਣ ਚੱਲਿਆ ਤੇ ਗੰਧਲਾ ਹੋ ਰਿਹਾ। ਕਾਲੇ ਪਾਣੀਆਂ ਦੇ ਖਿਲਾਫ ਮੋਰਚੇ ਦੀਆਂ ਪਿਛਲੀਆਂ ਤੁਸੀਂ ਕਹਾਣੀਆਂ ਸੁਣੀਆਂ ਨੇ ਤੇ ਅੱਗੇ ਵੀ ਹੱਲ ਹੋਏਗਾ ਨਹੀਂ ਹੋਏਗਾ ਜਾਂ ਲਗਾਤਾਰ ਇਸ ਸਾਰੇ ਮਾਮਲੇ ਦੇ ਵਿੱਚ ਹੀ ਜਾਣਾ ਪਏਗਾ। ਔਰ ਇਸੇ ਢੰਗ ਦੇ ਨਾਲ ਕਿਸਾਨਾਂ ਦੀਆਂ ਖੁਦਕਸ਼ੀਆਂ, ਮਜ਼ਦੂਰਾਂ ਦੀਆਂ ਖੁਦਕਸ਼ੀਆਂ, ਮਨਰੇਗਾ ਵਰਗੇ ਵਰਕਰ ਜਿਹੜੇ ਨੇ ਜਾਂ ਸਧਾਰਨ ਹਾਸ਼ੀਏ ਤੇ ਪਹੁੰਚ ਗਏ ਕਿਰਤੀ ਜਿਹੜੇ ਨੇ, ਉਹ ਆਪਣੀ ਰੋਜੀ ਰੋਟੀ ਦੇ ਲਈ ਜੇ ਮਾਰੇ ਮਾਰੇ ਫਿਰ ਰਹੇ ਨੇ, ਨਵੇਂ ਸਾਲ ਦੇ ਵਿੱਚ ਉਹਨਾਂ ਲਈ ਕੋਈ ਖੈਰਾਤ ਜਾਂ ਕੋਈ ਇਸ ਲੈਵਲ ਦਾ ਕੋਈ ਅਧਿਕਾਰ ਜਾਂ ਉਹਨਾਂ ਦੀ ਕੋਈ ਸੱਦ ਪੁੱਛ ਵਧੂਗੀ ਸਿਸਟਮ ਦੇ ਵਿੱਚ? ਸਰਕਾਰੀ ਦਰਬਾਰੇ ਸਰਕਾਰਾਂ ਕੋਈ ਸੰਵੇਦਨਸ਼ੀਲ ਹੋਣਗੀਆਂ ਕੁਛ ਨਾ ਕੁਛ ਪਹਿਲਾਂ ਨਾਲੋਂ, ਜਾਂ ਸੰਵੇਦਨਹੀਣਤਾ ਦਾ ਦੌਰ ਚੱਲਦਾ ਰਹੂਗਾ? ਭਾਰਤ ਤੇ ਪਾਕਿਸਤਾਨ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਲੈ ਕੇ, ਪੁਲਵਾਮਾ ਕਾਂਡ ਤੋਂ ਲੈ ਕੇ ਬਾਰਡਰ ਬੰਦ ਹੈ ਲਗਭਗ, ਕੋਈ ਆਦਾਨ ਪ੍ਰਦਾਨ ਨਹੀਂ ਹੋ ਰਿਹਾ ਉਸ ਪੱਧਰ ਦੇ ਉੱਤੇ, ਜਿਹੜਾ ਵਪਾਰਕ ਤੌਰ ਦੇ ਉੱਤੇ। ਅਜੇ ਇਕੱਤੀ ਤਰੀਕ ਨੂੰ ਘੱਟੋ ਘੱਟ ਇੱਕ ਚੰਗੀ ਚੀਜ਼ ਇਹ ਹੈ ਕਿ ਇੱਕ ਜਨਤਕ ਰੈਲੀ ਹੋਈ ਹੈ ਅਟਾਰੀ ਦੇ ਵਿੱਚ, ਜਿਹੜੀ ਕਹਿੰਦੀ ਹੈ ਕਿ ਬਾਰਡਰ ਖੋਲੋ, ਪੰਜਾਬ ਦਾ ਭਲਾ ਇਸ ਵਿੱਚ ਹੈ, ਪੰਜਾਬ ਉਸ ਤਰੀਕੇ ਦੇ ਨਾਲ ਜਾਊਗਾ, ਉਦੋਂ ਬਿਨਾਂ ਸਾਨੂੰ ਕੋਈ ਹੋਰ ਕੋਈ ਰਸਤਾ ਨਹੀਂ ਹੈ ਉਹ ਸਾਰੇ ਮਾਮਲੇ ਦੇ ਵਿੱਚ। ਉਧਰ ਨੂੰ ਕੋਈ ਜਨਤਕ ਮੁਹਿੰਮ ਬਣੇਗੀ ਉਸ ਪੱਧਰ ਦੇ ਉੱਤੇ ਜਾ ਕੇ, ਜਾਂ ਇਹ ਡੈਡਲੌਕ ਹੀ ਜਾਰੀ ਰਹੂਗਾ ਨਵੇਂ ਸਾਲ ਦੇ ਵਿੱਚ ਵੀ? ਸਾਢੇ ਪੰਜ ਸੌ ਸਾਲਾਂ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ ਸੀ, ਲੋਕਾਂ ਨੂੰ ਉਮੀਦ ਸੀ ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ ਤੇ ਕਿ ਗੱਲਾਂ ਅੱਗੇ ਤੁਰਨਗੀਆਂ, ਪਰ ਉਹਦੇ 'ਚ ਵੀ ਕਿੰਨੀਆਂ ਟੈਕਨੀਕਲ ਦਿੱਕਤਾਂ ਨੂੰ ਹੋਰ ਸੁਧਾਰਨ ਦੀ ਲੋੜ ਹੈ ਤੇ ਉਸ ਲੈਵਲ ਤੇ ਬਲਕਿ ਸੁਧਾਰੀਆਂ ਨਹੀਂ ਜਾ ਰਹੀਆਂ। ਜੇ ਸੁਧਰ ਜਾਣ ਤਾਂ ਲੋਕਾਂ ਦਾ ਜਿਹੜਾ ਇੱਕ ਰਿਸ਼ਤਾ, ਮੁਹੱਬਤ ਉਸ ਲੈਵਲ ਤੇ ਸੁਧਰ ਜਾਏਗੀ। ਕੀ ਨਵੇਂ ਸਾਲ ਦੇ ਵਿੱਚ ਵੀ ਤਾਕਤਾਂ ਦੇ ਕੇਂਦਰੀਕਰਨ ਦਾ ਦੌਰ ਜਾਰੀ ਰਹੇਗਾ? ਗਵਰਨਮੈਂਟ ਆਫ ਇੰਡੀਆ ਦਾ ਦੇਖਿਆ ਜਾਏ ਤਾਂ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਮੰਡੀਕਰਨ ਦੇ ਨਾਲ ਸੰਬੰਧਿਤ ਆ ਰਹੀ ਹੈ, ਉਹ ਕੇਂਦਰੀਕਰਨ ਵੱਲ ਜਾ ਰਹੀ ਹੈ। ਜਿਹੜਾ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਹੋ ਗਿਆ, ਉਹ ਇੱਕ ਦੇਸ਼ ਇੱਕ ਚੋਣ ਦਾ, ਉਹ ਉਧਰ ਨੂੰ ਹੀ ਜਾ ਰਿਹਾ ਹੈ ਔਰ ਕਿ ਤਾਕਤਾਂ ਦੇ ਕੇਂਦਰੀਕਰਨ ਵੱਲ ਜਾ ਰਿਹਾ ਹੈ। ਤਾਂ ਜਿਹੜੇ ਸੂਬੇ ਨੇ, ਵੰਨ ਸੁਵੰਨਤਾਵਾਂ ਨੇ, ਜੇ ਇਸ ਪਾਸੇ ਵੱਲ ਸਾਡੀਆਂ ਧਾਰਨਾਵਾਂ ਨਹੀਂ ਬਦਲਣਗੀਆਂ ਤਾਂ ਕਿਵੇਂ ਉਸ ਲੈਵਲ ਤੇ ਬਦਲਣਗੀਆਂ? ਹੇਟ ਸਪੀਚ ਪਿਛਲੇ ਸਾਲ 'ਚ ਵੀ, ਉਦੋਂ ਪਹਿਲਾਂ ਵੀ ਬਹੁਤ ਵੱਡੇ ਪੱਧਰ ਤੇ ਇਸ ਦੇਸ਼ ਦੇ ਵਿੱਚ ਸੁਣੀ ਜਾਂਦੀ ਹੈ। ਹੇਟ ਸਪੀਚ ਦਾ ਮਤਲਬ ਹੈ ਕਿ ਨਫ਼ਰਤ ਇੱਕ ਦੂਜੇ ਵਰਗਾਂ ਦੇ ਖਿਲਾਫ, ਆਗੂਆਂ ਦੇ ਵਖਰੇਵਿਆਂ ਦੀ ਬਜਾਏ ਦੁਸ਼ਮਣਾਂ ਨਾਲ ਰਵੱਈਆ ਅਪਣਾਓ ਤੇ ਬਾਕੀ ਦੀਆਂ ਚੀਜ਼ਾਂ ਨੇ। ਮਹਾਰਾਸ਼ਟਰ ਦੇ ਇੱਕ ਮੰਤਰੀ ਨੇ, ਮਿਨਿਸਟਰ ਸਾਹਿਬ ਨੇ, ਚੁਣੇ ਗਏ ਨੇ ਔਰ ਮਿਨਿਸਟਰ ਦਾ ਵੱਡਾ ਹੀ ਉਹ ਹੁੰਦਾ, ਉਹਨਾਂ ਦਾ ਨਾਂ ਹੈ ਸ਼ਾਇਦ ਨਿਤੇਸ਼ ਰਾਣਾ ਰਾਣੇ। ਉਹ ਕੀ ਕਹਿ ਰਹੇ ਨੇ? ਉਹ ਕਹਿ ਰਹੇ ਨੇ ਵੀ ਕੇਰਲਾ ਤਾਂ ਲਗਭਗ ਪਾਕਿਸਤਾਨ ਵਰਗਾ ਹੀ ਹੈ, ਮਿੰਨੀ ਪਾਕਿਸਤਾਨ ਹੈ। ਮਿੰਨੀ ਪਾਕਿਸਤਾਨ ਕਿਉਂ ਕਹਿੰਦੇ ਨੇ ਉਹ? ਕਿ ਵਾਇਨਾਡ ਤੋਂ ਪਹਿਲਾਂ ਰਾਹੁਲ ਗਾਂਧੀ ਜਿੱਤਿਆ ਸੀ, ਫਿਰ ਪ੍ਰਿਯੰਕਾ ਗਾਂਧੀ ਜਿੱਤੀ ਹੈ। ਇਹਨਾਂ ਨੂੰ ਅੱਤਵਾਦੀ ਹੀ ਵੋਟਾਂ ਪਾਉਂਦੇ ਨੇ, ਇਸੇ ਕਰਕੇ ਇਹ ਚੀਜ਼ ਕਹੀ ਜਾ ਸਕਦੀ ਹੈ ਕਿ ਉੱਥੇ ਤਾਂ ਜੀ ਸਾਰੇ ਲੋਕ ਇਹੋ ਜਿਹੇ ਰਹਿੰਦੇ ਨੇ, ਅੱਤਵਾਦੀ। ਇਹ ਜਿਹੜਾ ਇਹ ਹੇਟ ਸਪੀਚ ਹੈ ਕੇਰਲਾ ਦੇ ਪੂਰੇ ਵਸਿੰਦਿਆਂ ਦੇ, ਜਿਹੜੀ ਸਭ ਤੋਂ ਪੜ੍ਹੀ ਲਿਖੀ ਸਟੇਟ ਹੈ, ਜਿਹਦੇ ਪੈਰਾਮੀਟਰ 'ਚ ਸਿਹਤ ਤੋਂ ਲੈ ਕੇ ਸਿੱਖਿਆ ਤੋਂ ਲੈ ਕੇ ਸਭ ਤੋਂ ਉੱਪਰ ਨੇ, ਨੰਬਰ ਇੱਕ ਨੇ, ਤੇ ਉਹਨੂੰ ਕੋਈ ਵੀ ਬੰਦਾ ਸੰਵਿਧਾਨਕ ਅਹੁਦੇ ਤੇ ਬੈਠਾ ਜੋ ਮਰਜ਼ੀ ਜ਼ੁਬਾਨ ਚੋਂ ਕੱਢ ਸਕਦਾ। ਕੇਰਲਾ ਦੇ ਚੀਫ ਮਿਨਿਸਟਰ ਨੇ ਉਹਨੂੰ ਕੰਡੈਮ ਕੀਤਾ ਉਸ ਪੱਧਰ ਦੇ ਉੱਤੇ, ਪਰ ਜੇ ਉਹਨਾਂ ਦੀ ਆਪਣੀ ਪਾਰਟੀ ਤੇ ਜੇ ਉਹਨਾਂ ਦੀ ਆਪਣੀ ਸਰਕਾਰ ਉਹਨਾਂ ਨੂੰ ਰੁਤਬੇ ਨਾਲ ਨਵਾਜੀ ਰੱਖਦੀ ਹੈ ਤਾਂ ਇਹਦਾ ਮਤਲਬ ਇਹ ਕੋਈ ਬੜੀ ਗੱਲ ਨਹੀਂ ਹੈ, ਉਧਰ ਨੂੰ ਹੀ ਚੱਲੂਗਾ ਕੰਮ। ਜਿਵੇਂ ਅਜੇ ਮਿਸ਼ਰਾ ਟੋਨੀ ਨੇ ਟੈਣੀ ਨੇ, ਉਹਦੇ ਪਰਿਵਾਰ ਦੇ ਵਿੱਚ ਉਹਦੇ ਜਵਾਕ ਨੇ ਕਿਸਾਨ ਦਰੜੇ ਸੀਗੇ ਲਖੀਮਪੁਰ ਖੀਰੀ ਦੇ ਵਿੱਚ, ਦੋਨਾਂ ਤੇ ਹੀ ਪਏ ਕੇਸ ਮੁਕੱਦਮਾ ਦਰਜ ਹੋਇਆ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ, ਇੰਨੇ ਸਮੇਂ ਦੇ ਵਿੱਚ ਉਹ ਗੱਲਾਂ ਚੱਲਦੀਆਂ ਨੇ। ਤਾਂ ਕੀ ਇਹ ਚੀਜ਼ਾਂ ਰੁਕਣਗੀਆਂ? ਅਸੀਂ ਨਫ਼ਰਤ ਦੇ ਦੌਰ ਨੂੰ ਹਟਾ ਕੇ ਕੋਈ ਮੁਹੱਬਤ ਦਾ ਇੱਕ ਪੈਗਾਮ ਦੇਣ ਦੀ ਜਿਹੜੀ ਗੱਲ ਹੈ ਉਸ ਪਾਸੇ ਵੱਲ ਚੱਲੇਗੀ? ਕੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਇੱਕ ਜਿਹੜੀ ਬੜੀ ਦੇਰ ਦੀ ਖਾਹਿਸ਼ ਹੈ ਕਿ ਇੱਥੋਂ ਦੀ ਪੰਥ ਤੇ ਪੰਜਾਬ ਨੂੰ ਪਿਆਰ ਕਰਨ ਵਾਲੀ ਕੋਈ ਪਾਰਟੀ ਜਿਹੜੀ ਹੈ ਉਹ ਰਿਵਾਈਵ ਹੋਵੇ, ਉਹ ਵਧੇ ਫੁੱਲੇ ਤੇ ਅੱਗੇ ਜਾਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਕੋਈ ਆਪ ਹੀ ਨਾ ਚਾਹੇ ਤਾਂ ਉਹ ਅਲੱਗ ਗੱਲ ਹੈ, ਇਹ ਖਾਹਿਸ਼ ਲੋਕਾਂ ਦੀ ਹੈਗੀ ਹੈ। ਕੀ ਇਹ ਉਮੀਦ ਉਸ ਪੱਧਰ ਦੇ ਉੱਤੇ ਬਣੇਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਂ ਨਹੀਂ ਬਣੇਗੀ? ਔਰ ਕਈ ਰਾਜ ਬੇਚੈਨੀ ਦੇ ਰੂਪ ਦੇ ਵਿੱਚ ਰਾਹ ਦਿਖਾ ਰਹੇ ਨੇ। ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਇਸ ਦੇਸ਼ ਦੇ ਵਿੱਚ। ਬਿਹਾਰ ਦੇ ਵਿੱਚ ਬਿਹਾਰ ਪਬਲਿਕ ਸਰਵਿਸ ਕਮਿਸ਼ਨ ਦੇ ਖਿਲਾਫ ਵਿਦਿਆਰਥੀਆਂ ਦਾ ਇੱਕ ਵੱਡਾ ਅੰਦੋਲਨ ਸਟਾਰਟ ਹੋ ਚੁੱਕਿਆ, ਜਿਨ੍ਹਾਂ ਨੇ ਕਿਹਾ ਕਿ ਪਹਿਲਾਂ ਜਿਹੜੇ ਪਰਚੇ ਸਾਰੇ ਹੁਣ ਤੱਕ ਲਏ ਗਏ ਨੇ ਰੱਦ ਕਰਕੇ ਦੁਬਾਰਾ ਲਓ, ਤੇ ਨਿਤੀਸ਼ ਕੁਮਾਰ ਦੀ ਸਰਕਾਰ ਹਿਲਦੀ ਨਜ਼ਰ ਆਉਂਦੀ ਹੈ। ਹਫੜਾ ਦਫੜੀ ਹੈ, ਰੋਜ਼ ਖਬਰਾਂ ਛਪ ਰਹੀਆਂ ਨੇ। ਤਾਂ ਪੰਜਾਬ ਦਾ ਯੂਥ ਵੀ ਕੱਲੇ ਕੱਲੇ ਤੌਰ ਦੇ ਉੱਤੇ ਕਿ ਮੈਨੂੰ ਦੇ ਦਿਓ। ਕਦੇ ਕੋਈ ਕੰਪਿਊਟਰ ਟੀਚਰ ਲੜ ਰਿਹਾ, ਕਦੇ ਕੋਈ ਬੇਰੁਜ਼ਗਾਰ ਹੋਰ ਲੜ ਰਿਹਾ, ਕਿ ਇੱਕ ਬੇਰੁਜ਼ਗਾਰ ਯੂਥ ਦੀ ਓਵਰਆਲ ਜਾਗਰੂਕਤਾ ਤੇ ਮੁਹਿੰਮ ਵਧੇਗੀ, ਜਾਂ ਇਹ ਉਹਦੀ ਉਡੀਕ ਹੈ ਕਿ ਜੇ ਵਿਦੇਸ਼ਾਂ ਦੇ ਵਿੱਚ ਜਿਹੜੇ ਪਲੱਸ ਟੂ ਕਰਕੇ ਜਾ ਰਹੇ ਨੇ ਲਗਾਤਾਰ ਆਈਲੈਟਸ ਕਰਕੇ, ਉਧਰੋਂ ਰਾਹ ਜਿਵੇਂ ਜਿਵੇਂ ਬੰਦ ਹੋਣਗੇ, ਬੰਦ ਹੋ ਰਹੇ ਨੇ, ਉਹਦੇ ਨਾਲ ਕੋਈ ਗੱਲ ਬਣੂਗੀ? ਕੀ ਕੈਨੇਡਾ ਤੇ ਭਾਰਤ ਦੇ ਰਿਸ਼ਤੇ, ਅਮਰੀਕਾ ਤੇ ਭਾਰਤ ਦੇ ਰਿਸ਼ਤੇ, ਜਿੱਥੇ ਬਹੁਤ ਸਾਰੇ ਭਾਰਤੀ, ਖਾਸ ਤੌਰ ਤੇ ਪੰਜਾਬੀ ਤੇ ਸਿੱਖ ਵਸੇ ਹੋਏ ਨੇ, ਜਿਹੜੇ ਡਿਪਲੋਮੈਟਿਕ ਰਿਲੇਸ਼ਨਾਂ ਦੇ ਵਿੱਚ ਤਣਾਅ ਆਇਆ ਹੋਇਆ ਭਾਰਤ ਤੇ ਕੈਨੇਡਾ ਦਾ ਖਾਸ ਤੌਰ ਦੇ ਉੱਤੇ, ਉਹ ਕੋਈ ਨਰਮ ਹੋਏਗਾ? ਲੋਕਾਂ ਨੂੰ ਕੋਈ ਸੁੱਖ ਦਾ ਸਾਹ ਆਏਗਾ ਕਿ ਹਾਂ, ਅਸੀਂ ਇਸ ਵੱਲ ਜਾਣਾ ਤੇ ਇਸ ਵੱਲ ਨਹੀਂ ਜਾਣਾ? ਇਹ ਕਿੰਨੀਆਂ ਹੀ ਚੀਜ਼ਾਂ ਨੇ ਜਿਹੜੀਆਂ ਨੂੰ ਅਸੀਂ ਵੱਖ-ਵੱਖ ਤਰੀਕੇ ਦੇ ਨਾਲ ਦੇਖਦੇ ਹਾਂ। ਔਰ ਇਸੇ ਢੰਗ ਦੇ ਨਾਲ ਹਾਲ ਹੀ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ ਪੰਜਾਬ ਦੇ ਵਿੱਚ, ਉਹ ਪੰਚਾਇਤੀ ਰਾਜ ਦੀਆਂ ਹੋਣ ਤੇ ਉਹ ਲੋਕਲ ਬਾਡੀ ਦੀਆਂ ਹੋਣ, ਜਿਵੇਂ ਕਾਗਜ਼ ਖੋਹ ਕੇ, ਕਾਗਜ਼ ਫਾੜ ਕੇ ਜਿਸ ਤਰੀਕੇ ਨਾਲ ਚੋਣਾਂ ਹੋਈਆਂ ਨੇ, ਉਹ ਚੋਣਾਂ ਤੇ ਲੋਕਾਂ ਦੇ ਵਿੱਚ ਨਮੋਸ਼ੀ ਵੀ ਹੈ ਇੱਕ ਲੈਵਲ ਦੀ, ਪਰ ਕਿਉਂਕਿ ਕਾਨੂੰਨ ਇਹ ਹੈ ਵੀ ਜਿਹੜੇ ਬਣ ਗਏ ਤਾਂ ਬਣ ਗਏ। ਕੀ ਜਿਹੜੇ ਬਣ ਗਏ ਹੁਣ ਉਹਨਾਂ ਨੂੰ ਨਿਰਪੱਖ ਕੰਮ ਕਰਨ ਦੀ ਉਹਨਾਂ ਨੂੰ ਕੋਈ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਊਗੀ? ਉਹ ਲੀਡ ਕਰਕੇ ਆਪਣੇ ਆਪਣੀਆਂ ਸੰਸਥਾਵਾਂ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਪਿੰਡਾਂ ਨੂੰ ਬਿਹਤਰ ਬਣਾ ਸਕਣਗੇ, ਜਾਂ ਪੰਚਾਇਤੀ ਰਾਜ ਸੈਟਅਪ ਦੇ ਨੁਮਾਇੰਦੇ ਆਪਣੀਆਂ ਪੰਚਾਇਤਾਂ ਨੂੰ, ਆਪਣੀਆਂ ਗ੍ਰਾਮ ਸਭਾਵਾਂ ਨੂੰ ਆਪਣੇ ਲੋਕਾਂ ਦੀ ਰਾਏ ਦੇ ਨਾਲ ਅਸੀਂ ਏਕਾਧਿਕਾਰ ਦੀ ਬਜਾਏ ਸੰਗਤੀ ਰੂਪ ਦੇ ਵਿੱਚ ਮਾਮਲੇ ਵਿਚਾਰਨੇ, ਉਹਨਾਂ ਦਾ ਹੱਲ ਲੱਭਣਾ ਤੇ ਉਧਰ ਨੂੰ ਤੁਰਨ ਦਾ ਕੋਈ ਉਪਰਾਲਾ ਕਰਾਂਗੇ? ਕੀ ਅਸੀਂ ਅੜਤਾਲੀ ਹਜ਼ਾਰ ਪਿੰਡਾਂ 'ਚ ਤੇ ਇਸੇ ਰੇਸ਼ੋ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੁਣੀਆਂ ਗਈਆਂ ਔਰਤਾਂ ਜਿਹੜੀਆਂ ਨੇ, ਪੰਚ, ਸਰਪੰਚ ਤੇ ਐਮਸੀ ਨੇ, ਉਹਨਾਂ ਨੂੰ ਆਪ ਕੰਮ ਕਰਨ ਦਾ ਮੋਕਲਾਪਣ ਦਿਆਂਗੇ, ਸਪੇਸ ਕ੍ਰੀਏਟ ਕਰਾਂਗੇ, ਹਾਲਾਤ ਇਹੋ ਜਿਹਾ ਮਾਹੌਲ ਪੈਦਾ ਕਰਾਂਗੇ ਕਿ ਉਹ ਆਪਣਾ ਆਪ? ਇਸੇ ਤਰ੍ਹਾਂ ਦਲਿਤ ਵਰਗ ਦੇ ਜਿਹੜੇ ਨੁਮਾਇੰਦੇ ਚੁਣੇ ਜਾਂਦੇ ਨੇ, ਉਹਨਾਂ ਲਈ ਕੋਈ ਰਾਹਤ, ਕੋਈ ਰਸਤਾ ਉਸ ਲੈਵਲ ਦਾ ਚੁਣਾਂਗੇ? ਬਹੁਤ ਸਾਰੇ ਸਵਾਲ ਨੇ ਜਿਹੜੇ ਉਸ ਪਾਸੇ ਵੱਲ ਨੂੰ ਧੱਕ ਰਹੇ ਨੇ, ਉਸ ਪਾਸੇ ਵੱਲ ਨੂੰ ਚਿੰਤਾ ਕਰਨ ਤੇ ਚਿੰਤਨ ਕਰਨ ਦਾ ਜਿਹੜਾ ਇੱਕ ਸੱਦਾ ਦੇ ਰਹੇ ਨੇ। ਔਰ ਉਦੋਂ ਵੱਡਾ ਤਾਂ ਇੱਕ ਬਹੁਤ ਬੜਾ ਸਵਾਲ ਆ ਹੀ ਰਿਹਾ ਡਿਵੈਲਪਮੈਂਟ ਦੇ ਮਾਡਲ ਨੂੰ ਲੈ ਕੇ, ਵਿਕਾਸ ਦੇ ਜਿਹੜਾ ਸਾਨੂੰ ਮਾਡਲ ਦਿਖਾਇਆ ਜਾ ਰਿਹਾ ਕਿ ਆਹੀ ਵਿਕਾਸ, ਜਿਹਦੇ ਇਰਦ ਗਿਰਦ ਮੂਵਮੈਂਟਾਂ ਘੁੰਮ ਰਹੀਆਂ ਨੇ, ਉਹ ਕਿਸਾਨ ਮੂਵਮੈਂਟ ਹੋਵੇ, ਬਾਕੀ ਦੀਆਂ ਮੂਵਮੈਂਟਾਂ ਹੋਣ, ਵਪਾਰੀਆਂ ਦੀਆਂ, ਛੋਟਿਆਂ ਦੀਆਂ, ਦੁਕਾਨਦਾਰਾਂ ਦੀਆਂ, ਜਿਹੜੀਆਂ ਨੂੰ ਲੱਗਦਾ ਕਿ ਕਾਰਪੋਰੇਟ ਡਿਵੈਲਪਮੈਂਟ ਜਿਹੜੀ ਆ ਉਹਨਾਂ ਨੂੰ ਖਾਏਗੀ ਔਰ ਖਾ ਰਹੀ ਹੈ, ਉਹਨਾਂ ਦੀ ਰੋਜੀ ਰੋਟੀ ਖਾ ਰਹੀ ਹੈ, ਤਾਂ ਉਹ ਕਿੱਧਰ ਨੂੰ ਜਾਏਗਾ? ਉਸ ਡਿਵੈਲਪਮੈਂਟ ਦੇ ਮਾਡਲ ਨੂੰ ਚੈਲੰਜ ਕਰਦਾ ਕੋਈ ਅਲਟਰਨੇਟਿਵ ਮਾਡਲ, ਕੋਈ ਅਲਟਰਨੇਟਿਵ ਸੋਚ ਜਿਹੜੀ ਵਾਤਾਵਰਨ ਸ਼ੁੱਧਤਾ ਦੀ ਗੱਲ ਕਰੇ, ਜਿਹੜੀ ਹਵਾ ਤੋਂ ਲੈ ਕੇ ਵੱਖ-ਵੱਖ ਪ੍ਰਦੂਸ਼ਣ ਦੇ ਖਿਲਾਫ ਜਾਗਰੂਕ ਮੁਹਿੰਮ ਦੇ ਤੌਰ ਤੇ ਵੀ ਚੱਲੇ ਤੇ ਇੱਕ ਅਲਟਰਨੇਟਿਵ ਮਾਹੌਲ ਵੀ ਦੇਵੇ, ਜਿਹੜੀ ਕਿਰਤ ਤੇ ਵਾਤਾਵਰਨ ਦੋਨਾਂ 'ਚ ਤਾਲਮੇਲ ਕਰ ਸਕੇ ਪੈਸੇ ਦੀ ਹੋੜ ਦੀ ਬਜਾਏ। ਇਹ ਸਾਰੀਆਂ ਚੀਜ਼ਾਂ ਨਵੇਂ ਸਾਲ ਤੋਂ ਤਵੱਕੋ ਕੀਤੀ ਜਾਂਦੀ ਹੈ। ਤਵੱਕੋ ਕਰਨ 'ਚ ਕੋਈ ਹਰਜ ਨਹੀਂ, ਪਰ ਤਬਦੀਲੀ ਤਾਂ ਉਦੋਂ ਹੀ ਆਉਣੀ ਹੈ ਜਦੋਂ ਸਾਡੇ ਮਨ ਬਦਲਣਗੇ। ਤਬਦੀਲੀ ਉਦੋਂ ਹੀ ਆਉਣੀ ਹੈ ਜਦੋਂ ਸੰਸਥਾਵਾਂ ਡੈਮੋਕਰੇਟਾਈਜ਼ ਹੋਣਗੀਆਂ। ਤਬਦੀਲੀ ਉਦੋਂ ਹੀ ਆਉਣੀ ਹੈ ਜਦੋਂ ਅਸੀਂ ਸੰਵਾਦ, ਜਿਹੜਾ ਗੁਰੂ ਸਾਹਿਬ ਨੇ ਰਸਤਾ ਦੱਸਿਆ, ਉਹ ਸਹੀ ਅਰਥਾਂ ਦੇ ਵਿੱਚ ਸਾਫ਼ ਗੋਈ ਦੇ ਨਾਲ ਸੰਵਾਦ ਕਰਨ ਦਾ ਇੱਕ ਸਲੀਕਾ ਜਿਹੜਾ ਸਾਡੇ ਤੋਂ ਛੁੱਟ ਗਿਆ, ਉਹਨੂੰ ਦੁਬਾਰਾ ਸ਼ੁਰੂ ਕਰਾਂਗੇ। ਤਬਦੀਲੀ ਉਦੋਂ ਹੀ ਆਉਣੀ ਹੈ ਜਦੋਂ ਹਉਮੈ ਜਿਹੜੀ ਹੈ, ਚਾਹੇ ਉਹ ਅਹੁਦੇ ਦੀ ਹਉਮੈ ਹੈ, ਚਾਹੇ ਪੈਸੇ ਦੀ ਹਉਮੈ ਹੈ, ਤਾਕਤ ਦੀ ਹਉਮੈ ਹੈ, ਡਿਫਰੈਂਟ ਟਾਈਪ ਦੀ ਹਉਮੈ ਹੈ, ਉਹ ਮੈਨੇਜ ਹੋਏਗੀ ਤੇ ਬੰਦੇ ਨੂੰ ਬੰਦਾ ਸਮਝਣ ਦੀ, ਇਨਸਾਨ ਨੂੰ ਇਨਸਾਨ ਸਮਝਣ ਦੀ, ਕਾਇਨਾਤ ਦੇ ਵਿੱਚ ਹਰ ਜੀਵ ਜੰਤੂ ਦੀ ਰੋਲ ਦੀ, ਭੂਮਿਕਾ ਦੀ, ਤੇ ਉਹ ਸਾਨੂੰ ਤਹਿਜੀਬ ਮਤਲਬ ਸਾਡੀ ਆਏਗੀ, ਉਸ ਪੱਧਰ ਦੇ ਉੱਤੇ ਸਾਡੀ ਸਮਝਦਾਰੀ ਬਣੇਗੀ ਤਾਂ ਉਹ ਚੀਜ਼ਾਂ ਹੋਣਗੀਆਂ। ਖੈਰ, ਰਸਮੀ ਤੌਰ ਤੇ ਕਹਿਣ 'ਚ ਫਿਰ ਵੀ ਕੋਈ ਹਰਜ ਨਹੀਂ ਹੈ। ਖੁਸ਼ਾਮਦੀਦ। ਨਵੇਂ ਸਾਲ 'ਚ ਸਾਰੇ ਆਪੋ ਆਪਣੇ ਤਰੀਕੇ ਨਾਲ ਸੋਚੀਏ, ਸੋਚ ਕੇ ਅੱਗੇ ਵਧਣ ਦੀ ਟਰਾਈ ਕਰੀਏ। ਤੁਸੀਂ ਦੇਖਦੇ ਰਹੋ Pulaangh। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।